ਪੱਟੀ ਵਾਲਾ ਸੁਨੀਲ ਆ ਵੀ ਵਿੱਚ। ਪਹਿਲਵਾਨ ਜੀ ਕਰਾ ਦਿਓ ਕੁਸ਼ਤੀ, ਸੰਗਤ ਨੇ ਬੜੀ ਦੂਰ ਜਾਣਾ ਹੈ, ਕਰਾ ਦਿਓ ਕੁਸ਼ਤੀ ਕਿ ਮਾਮਾ ਜੀ।
ਭਾਈ ਦਰਸ਼ਕੋ ਫਾਈਨਲ ਮੁਕਾਬਲਾ ਸ਼ੁਰੂ ਹੋਇਆ, ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ।
ਵਾਹ ਜੀ ਵਾਹ।
ਸਤਿ ਸ੍ਰੀ ਅਕਾਲ ਦੋਸਤੋ, ਬੱਲੇ ਬੱਲੇ ਵਲੌਗ ਚੈਨਲ ਵਿੱਚ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ। ਕੱਲ ਖਾਨਪੁਰ ਦੇ ਵਿੱਚ ਕੁਸ਼ਤੀ ਦੰਗਲ ਹੋਇਆ। ਇਹ ਮਹਾ ਕੁਸ਼ਤੀ ਦੰਗਲ salana chginjh mela ਹਰ ਸਾਲ ਦੀ ਤਰ੍ਹਾਂ ਇੱਥੇ ਫਿਰ ਬੜੀ ਧੂਮਧਾਮ ਨਾਲ ਮਨਾਇਆ। ਕਮੇਟੀ ਤੋਂ ਲੈ ਕੇ ਸਾਧ ਸੰਗਤ ਜਿੰਨੀ ਵੀ ਇਕੱਠੀ, ਪਲੇਅਰ ਬੱਚੇ ਬੱਚੀਆਂ ਜਿੰਨੇ ਵੀ ਪਹੁੰਚੇ, ਉਹਨਾਂ ਨੂੰ ਸਭ ਨੇ ਆਪੋ ਆਪਣੀ ਜ਼ੋਰ ਅਜਮਾਇਸ਼ ਕੀਤੀ ਔਰ ਪਿੰਡ ਦਾ ਛਿੰਝ ਮੇਲੇ ਦਾ ਬਹੁਤ ਵਧੀਆ ਲੋਕਾਂ ਨੇ ਆਨੰਦ ਲਿਆ। ਸੋ ਇੱਥੇ ਕੁਸ਼ਤੀਆਂ ਬਹੁਤ ਸ਼ਾਨਦਾਰ ਹੋਈਆਂ, ਛੋਟੇ ਬੱਚਿਆਂ ਤੋਂ ਲੈ ਕੇ ਯੰਗ ਪੀੜ੍ਹੀ ਦੇ ਬੱਚੇ ਦੇ ਵਿੱਚ 18 ਤੋਂ 19 ਸਾਲਾਂ ਤੱਕ ਦੇ ਬੱਚੇ, ਔਰ ਇਹਨਾਂ ਕੁਸ਼ਤੀਆਂ ਦੇ ਵਿੱਚੋਂ ਹੀ ਵੱਡੇ ਸੀਨੀਅਰ ਮੱਲ ਪੈਦਾ ਹੁੰਦੇ ਨੇ। ਤਾਂ ਬੜੇ ਬੜੇ ਵਧੀਆ ਪਲੇਅਰ ਤਿਆਰ ਕੀਤੇ ਹੋਏ ਅਖਾੜਿਆਂ ਦੇ ਵਿੱਚੋਂ ਆਏ। ਸੋ ਲੋਕਾਂ ਨੇ ਭਰਪੂਰ ਆਨੰਦ ਮਾਣਿਆ, ਜਿੱਥੇ ਕਿ ਝੰਡੀ ਦੀ ਕੁਸ਼ਤੀ ਸੀਗੀ। jassa patti ਬਹੁਤ ਵੱਡਾ ਨਾਮ, ਹਿੰਦੁਸਤਾਨ ਦਾ ਬ੍ਰਾਂਡ, ਔਰ ਜਿਹਦਾ ਨਾਮ ਸੁਣ ਕੇ ਲੋਕ ਕੰਨ ਖੜੇ ਕਰ ਲੈਂਦੇ ਨੇ, ਚੁੱਕ ਲੈਂਦੇ ਨੇ, ਹੈ jassa patti ਤਾਂ ਜ਼ਰੂਰ ਦੇਖਾਂਗੇ, ਆਪਣਾ ਕੰਮ ਵਿੱਚ ਹੀ ਰੋਕ ਦਿੰਦੇ ਨੇ, ਵਿੱਚ ਹੀ ਛੱਡ ਦਿੰਦੇ ਨੇ। ਸੋ ਦੋਸਤੋ ਉਹਦੀ ਸੀ ਸੁਨੀਲ, ਰਾਜਸਥਾਨ ਦਾ ਇੱਕ ਪਹਿਲਵਾਨ ਹੈ ਸੁਨੀਲ, ਰਾਜਸਥਾਨ ਦਾ, ਵਧੀਆ ਮੱਲ ਹੈ, ਵਧੀਆ ਘੁਲਦਾ ਹੈ, ਯੰਗ ਮੁੰਡਾ ਹੈ ਔਰ ਐਕਟੀਵਿਟੀ ਉਹਦੇ ਵਿੱਚ ਕਾਫੀ ਹੈ। ਔਰ ਉਹਦਾ ਪੇਚਾ ਪੈ ਗਿਆ ਆਪਣਾ ਜੱਸਾ ਪੱਟੀ ਨਾਲ, ਉਹਨੇ ਹੱਥ ਜੋੜੀ ਕਰ ਲਈ, ਹੱਥ ਮਿਲਾ ਲਿਆ, ਕੁਸ਼ਤੀ ਸਟਾਰਟ ਹੋਈ। ਪਰ ਅਫਸੋਸ ਅਫਸੋਸ ਇਹ ਕਿ ਕੁਸ਼ਤੀ ਜਦ ਦੇਖਣ ਲੋਕ ਆਉਂਦੇ ਨੇ ਔਰ ਝੰਡੀ ਦੀ ਕੁਸ਼ਤੀ ਲਈ ਇੰਨਾ ਟਾਈਮ ਬਤੀਤ ਕਰਦੇ ਨੇ, ਸ਼ਾਮ ਕਰ ਦਿੰਦੇ ਨੇ, ਹਨੇਰਾ ਤੱਕ ਹੋ ਜਾਂਦਾ ਕਿ jassa patti ਜ਼ਰੂਰ ਦੇਖਣਾ, jassa patti ਜ਼ਰੂਰ ਦੇਖਣਾ। ਤੇ ਜੱਸੇ ਪੱਟੀ ਦੇ ਜੇ ਖਾਲੀ ਹੈ, ਜੇ ਪੱਟ ਹੀ ਇੰਨੇ ਇੰਨੇ ਕੁ ਦੇਖਣਾ, ਇੱਕ ਵਾਰੀ ਇੱਕ ਝਲਕ ਹੀ ਪਵੇ ਔਰ ਕੁਸ਼ਤੀ ਮੁੱਕ ਜੇ ਤਾਂ ਉੱਥੇ ਬੇਮਜ਼ਾ ਹੋ ਜਾਂਦੀ ਹੈ। ਕੁਸ਼ਤੀ ਚੱਲੀ 1 ਮਿੰਟ ਤੇ 40 ਸਕਿੰਟ। ਸੋ ਦੋਸਤੋ ਹੱਥ ਜੋੜੀ ਤੋਂ ਲੈ ਕੇ ਕਮੈਂਟਰੀ ਤੋਂ ਲੈ ਕੇ ਇੰਨੀ, ਔਰ ਜੇ ਸਹੀ ਪੁੱਛੋ ਤਾਂ ਕੁਸ਼ਤੀ 1 ਮਿੰਟ ਚੱਲੀ ਜੇ, 1 ਮਿੰਟ 'ਚ ਹੀ ਸੁਨੀਲ ਪਹਿਲਵਾਨ ਕਰਦਾ ਘੁੱਗਾ ਚਿੱਤ ਤੇ ਕੁਸ਼ਤੀ ਹੋ ਗਈ ਖਤਮ। ਔਰ ਮਤਲਬ ਜਿਹੜੇ ਤਾਂ ਮੇਰੇ ਵਰਗੇ ਕਾਹਲੇ ਸੀਗੇ, ਜਿਨ੍ਹਾਂ ਨੂੰ ਕੰਮ ਦੀ ਕਾਹਲੀ ਸੀ, ਜਿਨ੍ਹਾਂ ਨੇ ਘਰ ਜਾ ਕੇ ਮੈਸਾਂ ਚੋਣੀਆਂ ਸੀ, ਘਰ ਜਾ ਕੇ ਮਾੜਾ ਮੋਟਾ ਤੂੜੀ ਪੱਠਾ ਜੋ ਕਰਨਾ ਸੀਗਾ, ਜਾਂ ਜਿਨ੍ਹਾਂ ਨੇ ਘਰ ਜਾ ਕੇ ਹੋਰ ਵੀ ਘਰ ਦੇ ਕੰਮ ਦੇਖਣੇ ਸੀ, ਉਹਨਾਂ ਨੇ ਤਾਂ ਕਿਹਾ ਬਹੁਤ ਵਧੀਆ ਹੋਇਆ, ਚੱਲ ਆਹੀ ਕੁਝ ਦੇਖਣਾ ਸੀ। ਜੱਸਾ ਪੱਟਾ ਬਸ ਇੱਕ ਕੁਸ਼ਤੀ ਦੀ ਝਲਕ ਹੀ ਦੇਖਣਾ ਚਾਹੁੰਦੇ ਨੇ, ਔਰ ਜ਼ਰੂਰੀ ਉਹਨਾਂ ਨੇ ਘੰਟਾ ਖਪਣਾ ਸੀ ਉੱਥੇ, ਅੱਧਾ ਘੰਟਾ ਲਾਉਣਾ ਸੀ। ਸੋ ਉਹਨਾਂ ਨੂੰ ਤਾਂ ਆਇਆ ਬਹੁਤ ਮਜ਼ਾ। ਤੇ ਜਿਹੜੇ ਸੀਗੇ ਪਬਜੀ ਵਾਲੇ, ਪਬਜੀ ਵਾਲਿਆਂ ਨੂੰ ਵੀ ਇਹ ਸੀ ਚੱਲ ਯਾਰ ਵਧੀਆ ਹੋਇਆ ਟਾਈਮ ਨਾਲ ਮੁੱਕ ਗਈ, ਜੱਸਾ ਜਿੱਤ ਗਿਆ, ਜੱਸਾ ਵੀਰਾ ਜਿੱਤ ਗਿਆ ਔਰ ਆਪਾਂ ਜਾ ਕੇ ਘਰੇ ਹੁਣ ਪਬਜੀ ਖੇਡਾਂਗੇ। ਪਰ ਜਿਹੜੇ ਕੁਸ਼ਤੀ ਪ੍ਰੇਮੀ ਸੀਗੇ ਉਹ ਜ਼ਰੂਰ ਨਾਰਾਜ਼ ਹੋਏ ਜੇ, ਉਹਨਾਂ ਨੂੰ ਦੁੱਖ ਜ਼ਰੂਰ ਹੋਇਆ, ਉਹਨਾਂ ਨੂੰ ਜੱਸੇ ਦੇ ਜਿੱਤਣ ਦਾ ਭੋਰਾ ਵੀ ਖੁਸ਼ੀ ਨਹੀਂ ਹੋਈ, ਕਿਉਂਕਿ ਉਹ ਜੱਸੇ ਨੂੰ ਘੁਲਦਾ ਦੇਖਣਾ ਚਾਹੁੰਦੇ ਨੇ। ਉਹ ਚਾਹੁੰਦੇ ਸੀਗੇ ਕਿ ਇਹਦੇ ਨਾਲ ਟੱਕਰ ਵਾਲਾ ਮੱਲ ਆਵੇ, 15-20 ਮਿੰਟ ਅੱਧਾ ਘੰਟਾ ਕੁਸ਼ਤੀ ਹੋਵੇ, ਉਸ ਤੋਂ ਬਾਅਦ 5 ਮਿੰਟ ਤੇ ਜਾਵੇ, ਫਿਰ ਪੁਆਇੰਟ ਤੇ ਜਾਵੇ। ਪਰ ਯਾਰ ਉਹੋ ਜਿਹਾ ਮੱਲ ਵੀ ਅੱਗੇ ਹੋਵੇ ਤਾਂ ਹੀ ਹੈ ਨਾ, ਇਹ ਤਾਂ ਆਪਾਂ ਕਲਪਨਾ ਕਰ ਰਹੇ ਹਾਂ ਖਾਲੀ। ਸੋ ਸੁਨੀਲ ਪਹਿਲਵਾਨ ਜਿਹੜਾ ਜੱਸੇ ਪੱਟੀ ਤੋਂ ਬਹੁਤ ਉਹ ਬ੍ਰਾਂਡ ਥੱਲੇ ਹੈ। ਸੋ ਜੱਸਾ ਪੱਟੀ ਦਾ ਜਿਹੜਾ ਬ੍ਰਾਂਡ ਹੈ, ਲੇਬਲ ਹੈ, ਕਾਫੀ ਉੱਪਰ ਹੈ। ਸੁਨੀਲ ਨੂੰ ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਮਾੜਾ ਪਹਿਲਵਾਨ ਹੈ, ਵਧੀਆ ਪਹਿਲਵਾਨ ਹੈ, ਸਹੀ ਘੁਲਦਾ ਹੈ। ਉਹਨੇ ਜਿਹੜਾ ਜੱਸੇ ਪੱਟੀ ਦੇ ਨੂੰ ਆਹ ਦਾ ਮਾਰਿਆ ਸੀ, ਆਹ ਦੇਖੋ ਗੌਰ ਨਾਲ, ਇਹ ਦਾ ਉਹਨੇ ਹਿੰਮਤ ਕਰਕੇ ਮਾਰਿਆ ਸੀ। ਇਸ ਦਾ ਦੇ ਵਿੱਚ ਦੋ ਹੀ ਗੱਲਾਂ ਹੁੰਦੀਆਂ ਨੇ, ਜਾਂ ਚਿੱਤ ਜਾਂ ਪੱਟ, ਜਾਂ ਅਗਲਾ ਢਹਿਣਾ ਜਾਂ ਆਪ ਢਹਿਣਾ, ਕਿਉਂਕਿ ਇਸ ਦਾ ਦਾ ਜੱਸਾ ਪੱਟੀ ਵਾਲਾ ਮਹਾਰਥੀ ਜੇ। ਇਹੀ ਦਾ ਮਾਰ ਕੇ ਜੱਸਾ ਪੱਟੀ 90 ਤੋਂ 95% ਕੁਸ਼ਤੀਆਂ ਜਿੱਤਦਾ। ਲੱਤ ਵਿੱਚ ਅੜੰਗੀ ਫਸਾਉਣ ਤੋਂ ਬਾਅਦ ਜਦੋਂ ਘੁੰਮ ਕੇ ਜਾਂਘੀਆਂ ਨੂੰ ਪਾਇਆ ਹੁੰਦਾ ਨਾ ਹੱਥ, ਉਹ ਤਾਂ ਪਾ ਤਾਂ ਲਿਆ ਉਹਨੇ ਸੁਨੀਲ ਪਹਿਲਵਾਨ ਨੇ, ਪਰ ਉਹਨੂੰ ਪਤਾ ਇਹ ਉਹਨੇ ਵਿਚਾਰੇ ਨੇ ਕੋਸ਼ਿਸ਼ ਤਾਂ ਕਰਨੀ ਸੀ, ਪਰ ਜੱਸਾ ਪੱਟੀ ਹੈਵੀ ਮੱਲ ਹੈ। ਪਹਿਲੀ ਗੱਲ ਤਾਂ ਉਹਨੂੰ ਚੁੱਕਣਾ ਹੀ ਔਖਾ ਹੈ ਕਿ ਉਹ ਧਰਤੀ ਤੋਂ ਇੱਕ ਕਦਮ ਚੁੱਕੂਗਾ ਤਾਂ ਹੀ ਉਹਨੂੰ ਪਲਟ ਕੇ ਸੁੱਟੂਗਾ। ਦੂਜੀ ਗੱਲ, ਉਹ ਵੀ ਇੰਤਜ਼ਾਰ ਕਰਦਾ ਕਿ ਬਸ ਹੁਣ ਦਾ ਇਨ ਮਾਰਨਾ ਮੈਂ ਸੀ, ਇਹਨੇ ਹੀ ਮਾਰਤਾ ਤਾਂ ਚੰਗਾ ਕਰਤਾ, ਕਿਉਂਕਿ ਲੱਤ ਦੀ ਕੜਿੱਕੀ ਫਸਾਣੀ ਹੁੰਦੀ ਹੈ, ਜਾਂ ਤੂੰ ਫਸਾ ਲਾ ਜਾਂ ਮੈਂ ਫਸਾ ਲਾ, ਗੱਲ ਬਰਾਬਰ ਹੈ। ਜੱਸਾ ਪੱਟੀ ਉਹ ਚੀਜ਼ ਨੂੰ ਤਾਂ ਭਾਲਦਾ ਹੈ, ਇਸ ਚੀਜ਼ ਦਾ ਤਾਂ ਮਹਾਰਥੀ ਹੈ। ਜਿਵੇਂ sikander shaikh ਲੱਤ 'ਚ ਲੱਤ ਫਸਾ ਕੇ ਪਿੱਛੋਂ ਜਾਂਘੇ ਤੋਂ ਚੁੱਕਦਾ, ਉਹਦਾ ਮੇਨ ਦਾ ਹੈ ਨਾ, ਉਹ ਬਾਅਦ ਵਿੱਚ ਮੱਲ ਸਮਝ ਕੇ ਪਹਿਲਵਾਨਾਂ ਦੀ ਸਮਝ ਵਿੱਚ ਆ ਗਿਆ, ਸੋ ਉਹਦਾ ਦਾ ਹੁਣ ਫੇਲ ਹੋ ਗਿਆ। ਪਰ ਜੱਸੇ ਪੱਟੀ ਦਾ ਆਹ ਦਾ ਫੇਲ ਨਹੀਂ ਜੇ ਹੋਇਆ, ਇਹ ਉਦਣ ਫੇਲ ਹੋਣਾ ਜਿੱਦਣ ਸ਼ੇਰ ਨੂੰ ਸਵਾ ਸ਼ੇਰ ਮਿਲ ਗਿਆ ਜਾਂ ਬਹੁਤ ਹੀ ਹੈਵੀ ਮੱਲ ਮਿਲ ਗਿਆ। ਆਮ ਮੱਲ ਨੇ ਜਿਹੜੇ ਉਹ ਤੋਂ 20 ਤੋਂ 19 ਮੰਨੇ ਜਾਂਦੇ ਨੇ ਜਿਹੜੇ ਛਿੰਝ ਕਮੇਟੀ 'ਚ, ਇਹਨਾਂ ਦੇ ਵੱਸ ਦੀ ਗੱਲ ਨਹੀਂ। ਸੋ ਆਪਣੀ ਕੜਿੱਕੀ ਦੇ ਵਿੱਚ ਆਪ ਹੀ ਫਸ ਗਿਆ, ਆਪਣੇ ਦਾਅ ਤੋਂ ਆਪ ਹੀ ਮਾਤ ਖਾ ਗਿਆ ਇਹ ਪਹਿਲਵਾਨ ਸੁਨੀਲ। ਔਰ ਜਦੋਂ ਡਿੱਗਦਾ ਧਰਤੀ ਤਾਂ ਉਹਦੇ ਕੋਲ ਕੋਈ ਬਚਾਅ ਨਹੀਂ ਰਹਿੰਦਾ। ਜਦੋਂ ਨਾਲ ਸਵਾ ਕੁਇੰਟਲ ਉੱਤੇ ਹੀ ਡਿੱਗਣਾ, ਇੱਕ ਕੁਇੰਟਲ 40 ਕਿੱਲੋ ਉਹ ਵੀ ਝੱਲਣਾ, ਆਪਣਾ ਸਰੀਰ ਵੀ ਝੱਲਣਾ, ਤੇ ਫਿਰ ਪਾਸਾ ਕਿਹੜੀ ਮਾਂ ਨੇ ਥੱਲਣਾ। ਸੋ ਦੋਸਤੋ, ਉੱਥੇ ਘੁੱਗਾ ਚਿੱਤ ਹੋ ਗਿਆ ਉਹਦਾ ਸੁਨੀਲ ਦਾ। ਪਹਿਲਵਾਨ ਵਧੀਆ, ਕਈ ਕੁਸ਼ਤੀਆਂ ਮੈਂ ਉਹਦੇ ਦੇਖੀਆਂ ਨੇ, ਵਧੀਆ ਆਈਆਂ ਨੇ। ਅੱਗੇ ਤੋਂ ਜਦੋਂ ਕਿਸੇ ਹੋਰ ਪਹਿਲਵਾਨ ਨਾਲ ਹੋਊਗੀ, ਜਦੋਂ ਜਿੱਤੂਗਾ ਤੇ ਆਪਾਂ ਵਧੀਆ ਕਰਕੇ ਉਹਦੀ ਵੀਡੀਓ ਉਹਦੇ ਪੱਖ ਦੇ ਵਿੱਚ ਵੀ ਬਣਾਵਾਂਗੇ। ਪਰ ਇਹ ਜਿਹੜੀ ਸੀ ਕੁਸ਼ਤੀ, ਇਹ ਥੋੜ੍ਹੀ ਜਿਹੀ ਬੇਮਜ਼ਾ ਰਹੀ, ਬਹੁਤ ਜਲਦੀ ਖਤਮ ਹੋ ਗਈ ਔਰ ਦਾ ਵੀ ਕਸੂਤਾ ਪੈ ਗਿਆ ਔਰ ਪੂਰੀ ਟੱਕਰ ਵਾਲਾ ਵੀ ਮੈਚ ਨਹੀਂ ਸੀ। ਸੋ ਫਿਰ ਵੀ ਪਹਿਲਵਾਨ ਨਾਲ ਜਿਹੜਾ ਪਹਿਲਵਾਨ ਘੁਲਦਾ ਉਹ ਟੱਕਰ ਦਾ ਹੀ ਹੁੰਦਾ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਜ਼ਰੂਰੀ ਨਹੀਂ ਵੱਡੇ ਵੱਡੇ ਮੱਲ 1-1.5 ਮਿੰਟ 'ਚ ਢਹਿ ਜਾਂਦੇ ਨੇ, ਜ਼ਰੂਰੀ ਨਹੀਂ ਕਿ ਅੱਧਾ ਘੰਟਾ ਹੋਏ। ਸੋ ਇਹ ਗੱਲਾਂ ਸਾਰੀਆਂ ਕਹਿਣ ਦੀਆਂ ਨੇ, ਸੋਚਣ ਦੀਆਂ ਨੇ, ਸਹੀ ਵੀ ਨੇ, ਗਲਤ ਵੀ ਨੇ। ਸੋ ਦੋਸਤੋ, ਇਸ ਕੁਸ਼ਤੀ ਦਾ ਤੁਹਾਨੂੰ ਕਿੱਦਾਂ ਦਾ ਲੱਗਾ, ਇਹ ਖਾਨਪੁਰ ਵਾਲੀ ਕੁਸ਼ਤੀ ਦਾ ਜਿਹੜੀ 8 ਤਰੀਕ ਨੂੰ ਹੋਈ ਹੈ, ਸੋ ਇਹਦੇ ਤੇ ਇੱਕ ਪਿਆਰਾ ਜਿਹਾ ਆਪਣਾ ਕਮੈਂਟ ਜ਼ਰੂਰ ਲਿਖਿਓ, ਆਪਣਾ ਇੱਕ ਪਿਆਰਾ ਜਿਹਾ ਸੁਝਾਅ ਜ਼ਰੂਰ ਲਿਖਿਓ ਔਰ ਆਪਣਾ ਇੱਕ ਪਿਆਰਾ ਜਿਹਾ ਸੁਝਾਅ ਵੀ ਜ਼ਰੂਰ ਲਿਖਿਓ ਔਰ ਵੀਡੀਓ ਨੂੰ ਕਰ ਦਿਓ ਸ਼ੇਅਰ। ਕੱਲ੍ਹ ਸੰਡੇ ਹੈ, ਸੰਡੇ ਸਵੇਰ ਹੋਣ ਤੋਂ ਪਹਿਲਾਂ ਇੰਨੀ ਕੁ ਸ਼ੇਅਰ ਹੋ ਜਾਏ, ਇੰਨੀ ਕੁ ਵਾਇਰਲ ਹੋ ਜਾਏ, ਜਿਵੇਂ ਪਿਛਲੀਆਂ ਵੀਡੀਓ ਵਾਇਰਲ ਹੋਈਆਂ ਨੇ, ਲੱਖ, 1.5 ਲੱਖ, 5 ਲੱਖ, ਮਿਲੀਅਨ ਟਪਾ ਦਿਓ ਮੇਰੇ ਦੋਸਤੋ, ਮੇਰੇ ਵੀਰੋ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਇਹ ਚੈਨਲ ਤੇ ਮੈਂ ਤੇ ਮੇਰਾ ਜਿਹੜਾ ਸਮਾਂ ਤੁਹਾਡੇ ਲਈ ਮੈਂ ਬਤੀਤ ਕਰਦਾ, ਇਹ ਤੁਹਾਡੇ ਲਈ ਹੀ ਹੈ, ਭਾਵੇਂ ਚੰਗਾ ਸਮਝੋ ਭਾਵੇਂ ਮਾੜਾ ਸਮਝੋ, ਜਿਵੇਂ ਦਾ ਵੀ ਹੈਗਾ। ਇਹਨੂੰ ਵੀਡੀਓ ਨੂੰ ਦੇਖ ਕੇ ਇੱਕ ਵਾਰੀ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡਾ ਹੌਸਲੇ ਅਫਜ਼ਾਈ ਦੇ ਨਾਲ ਹੌਸਲਾ ਵੱਧਦਾ, ਅਗਾਂਹ ਤੋਂ ਹੋਰ ਵੀ ਵੀਡੀਓ ਬਣਾਉਣ ਨੂੰ ਜੀ ਕਰਦਾ। ਸੋ ਬੱਲੇ ਬੱਲੇ ਵਲੋਗ ਦੀ ਤੁਸੀਂ ਪਹਿਲਾਂ ਹੀ ਕਰਾਈ ਹੋਈ ਹੈ ਬੱਲੇ ਬੱਲੇ। ਸੋ ਬਹੁਤ ਖੁਸ਼ ਰਹੋ, ਆਪਣੇ ਮਾਂ ਪਿਓ ਦਾ ਖਿਆਲ ਰੱਖੋ, ਆਪਣੇ ਘਰ ਪਰਿਵਾਰ ਦਾ ਖਿਆਲ ਰੱਖੋ, ਆਪਣੀ ਸਿਹਤ ਦਾ ਬਹੁਤ ਕੇਅਰ ਕਰੋ, ਇਹ ਹੀਰਾ ਜਨਮ ਵਾਰ-ਵਾਰ ਨਹੀਂ ਮਿਲਣਾ। ਸੋ ਜਿੱਥੇ ਵੀ ਹੋ, ਜਿੱਥੇ ਵੀ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਲੈ ਕੇ ਇੰਡੀਆ, ਭਾਰਤ, ਜਿੰਨੇ ਵੀ ਪੂਰੇ ਵਰਲਡ ਵਿੱਚ ਮੇਰੇ ਦੋਸਤ ਮੇਰੇ ਨਾਲ ਜੁੜੇ ਨੇ, ਮੈਂ ਚਾਹੁੰਦਾ ਕਿ ਸਾਰਿਆਂ ਲਈ ਅਰਦਾਸ ਕਰਨਾ ਕਿ ਸਾਰੇ ਖੁਸ਼ ਰਹੋ, ਤੁਹਾਨੂੰ ਕਿਸੇ ਦੇ ਵੀ ਵਾਲ ਵੀ ਵਿੰਗਾ ਨਾ ਹੋਵੇ, ਤੁਹਾਡੇ ਦਿਨ ਦੁੱਗਣੀ ਰਾਤ ਚੌਗਣੀ ਹੋਵੇ, ਤਰੱਕੀਆਂ ਮਾਣੋ, ਖੁਸ਼ ਰਹੋ। ਅਸੀਂ ਜਿਹੜੇ ਹਾਲ ਵਿੱਚ ਆ ਉਸੇ ਹਾਲ ਵਿੱਚ ਖੁਸ਼ ਹਾਂ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਸਭ ਦਾ।